ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਹੋਰ ਜੀ ਮਾਰ ਜੋ ਗੋਗੀ ਸਵੇਰੇ ਸਵੇਰੇ ਹੈ। ਲੈ ਫੜ, ਚਾਹ ਪੀ ਲੈ ਲੈ।
ਰੱਖ ਦੇ।
ਇਹ ਅੱਜ ਕੀ ਸੰਘਰਸ਼ ਚੱਲ ਰਿਹਾ ਤੇਰਾ?
ਉਹ ਪਾਣੀ ਲਾਉਣਾ, ਔਲੀਆਂ ਜਿਹੀਆਂ ਬਣਾ ਰਹੇ ਹਾਂ।
ਅੱਛਾ, ਪਾਣੀ ਲਾਉਣਾ ਹੁਣ ਅੱਜ। ਮੀਂਹ ਨਾਲ ਨੁਕਸਾਨ ਤਾਂ ਨਹੀਂ ਖੈਰ ਹੋਇਆ ਕੋਈ?
ਨਾ, ਇਹ ਤਾਂ ਲੱਗ ਗਈ ਕੁੰਗਰਨ ਮੱਕੀ ਚ।
ਵੀ ਤਾਂ ਠੀਕ ਹੈ, ਮੀਂਹ ਦਾ ਫਾਇਦਾ ਹੀ ਹੋ ਗਿਆ ਹਨਾ।
ਹੂੰ।
ਲੱਗ ਟਾਮਾ ਟਾਮਾ ਲੱਗ ਗਿਆ ਹੋਣਾ ਦਾਣਾ ਨਿਕਲਣ।
ਨਿਕਲਣ ਨਹੀਂ ਲੱਗਿਆ ਹਲੇ।
ਉਹ ਮਤਲਬ ਦਾਣਾ ਪੁੰਗਰਨੇ ਲੱਗ ਗਿਆ।
ਹਾਂ।
ਠੀਕ ਹੈ, ਠੀਕ ਹੈ। ਆਹੋ, ਆਹ ਬੱਟਾਂ ਫਿਰ ਵੀ ਚੜਨਾ ਨਹੀਂ ਤਾਂ ਹਨਾ। ਤੇ ਮੈਂ ਚੱਲਿਆ ਹੁਣ ਲੇਜ਼ਰ ਕਰਾ ਲੈ ਕੇ ਜੀ। ਅੱਜ ਗੋਗੀ ਨੇ ਲਾਉਣਾ ਪਾਣੀ। ਅੱਛਾ, ਉਹ ਪਿੱਛੇ ਸਾਰੀਆਂ ਕਰੀ ਜਾਂਦੀਆਂ ਹੈ।
ਹਾਂ।
ਠੀਕ ਹੈ, ਉਹ ਪਰਲੀ ਸਾਈਡ ਵੀ ਕਰਨੀ ਉਧਰ ਨੂੰ ਗੋਗੀ?
ਸਾਰਾ ਨੱਕੇ ਵੀ ਖੋਲਣੇ ਆ, ਦੇਖ ਫਿਰ ਸਾਰੇ ਲੱਗੇ ਹੋਏ ਆ।
ਹਾਂ, ਨੱਕੇ ਵੀ ਖੋਲਣੇ ਆ ਹਨਾ।
ਹੁਣ ਤਾਂ ਬਹੁਤ ਕੰਮ ਹੈ।
ਚੱਲ ਜਿਉਂ ਜਿਉਂ ਪਾਣੀ ਆਈ ਜਾਣਾ, ਉਵੇਂ ਉਵੇਂ ਨੱਕੇ ਖੁੱਲੀ ਜਾਣੇ ਆ।
ਪਾਣੀ ਤੋਂ ਪਹਿਲਾਂ ਸਾਰਾ ਤਿਆਰ ਕਰਕੇ ਫੇਰ ਨੱਕੇ ਖੋਲਣਾ ਔਖਾ।
ਅੱਛਾ, ਪਾਣੀ ਤੋਂ ਪਹਿਲਾਂ ਨੱਕੇ ਖੋਲਣੇ ਆ। ਇਹਦੇ 'ਚ ਹੀ ਮੱਕੀ ਕਰੀ ਆਪਾਂ ਨੇ ਇੱਕ ਕਿੱਲੇ 'ਚ। ਇਹ ਆਪਾਂ ਨੇ ਮੱਕੀ ਹੈ ਜਿਹੜੀ ਵੱਢ ਕੇ ਇਹਦੀਆਂ ਗੱਠਾਂ, ਉਹ ਗੱਠ ਬਣਾ ਲੈਣੀ, ਜਿਵੇਂ ਚਾਰ ਵਾਲੀ ਗੱਠ ਨਹੀਂ ਹੁੰਦੀ ਇਹ ਕੱਚੀ।
ਚਾਚਾ ਕੀ ਕਰਦਾ?
ਉਹ ਮਸ਼ੀਨਾਂ ਨੂੰ ਲੱਗੇ ਵੇ। ਲੈ ਚਾਹ ਪੀ ਲਈ, ਮੈਂ ਚੱਲਿਆ ਫਿਰ। ਮੈਂ ਕਰਾਹ ਲੈ ਕੇ ਜਾਣਾ, ਉਹਦਾ ਮਸ਼ੀਨਾਂ ਨੂੰ ਲੱਗੇ ਵੇ ਤਿੰਨ ਜਣੇ। ਠੀਕ ਹੈ, ਓਕੇ। ਠੀਕ ਹੈ, ਠੀਕ ਹੈ, ਠੀਕ ਹੈ। ਟਾਂ ਟਾਂ ਟਾਂ। ਬਾਏ ਸੋਨੀਆ।
ਕਿਆ ਹਾਲ ਹੈ? Hello guys, Sat Sri ਅਕਾਲ ਵੀਰੇ ਸਾਰਿਆਂ ਨੂੰ।
Hello guys. ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਰਾਜਾ ਬੇਟਾ, ਠੀਕ ਹੈ?
ਐਨ ਵਧੀਆ ਵੀਰੇ, ਬਸ ਕਿਰਪਾ ਤੇਰੀ ਯਾਰ।
ਹੋਰ? ਅੱਜ ਦੂਈ ਕਿਰਪਾਨ ਨੂੰ ਲੱਗਣ ਲੱਗਿਆ ਹੈ।
ਇਹਦਾ ਫਿੱਟਰ ਤਾਰ ਦਈਏ, ਉਹਦੇ ਗੁਟਕੇ ਕਰਦੇ ਆ, ਫਿਰ ਉਸ ਕੰਜੇ ਉਤਾਰਾਂਗੇ।
ਆਹੋ, ਬੁੱਟ ਫੀਟਰ ਥੱਲੇ ਉਤਾਰ ਦੇਣਾ
ਉਹ ਥੱਲੇ ਤਾਂ ਤਾਰਿਆ ਉਹ ਮਾ ਨਾ, ਉਹਦਾ ਫਿਰ ਕਈ ਵਾਰੀ ਮਾੜਾ ਮੋਟਾ ਟਾਂਕਾ ਟੱਲਾ ਜੇ ਕਿਤੇ ਹੋਊਗਾ, ਫਿਰ ਥੱਲੇ ਤਾਰਨਾ ਪੈਣਾ।
ਥੱਲੇ ਵੀ ਸਕੰਜੇ ਪਰ, ਫਿਰ ਇੱਕ ਦਾ ਸਕੰਜੇ ਪਰ। ਠੀਕ ਹੈ, ਹਾਂ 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 ਹਾਂ। ਉਹ ਲੈ, ਅੱਜ ਤਾਂ ਦੋਵੇਂ ਭਾਈ ਭਾਈ ਇਕੱਠੇ ਇਕੱਠੇ ਲੱਗੇ ਹੋਏ ਆ। ਲੈ ਇੱਥੇ ਰੱਖ।
ਕਿਆ ਦੂਈ ਦਾ ਕਿਆ ਕਰਨਾ, ਕਿਹੜੀ ਕਿਆ ਕਰਨਾ?
ਕੁਛ ਨਹੀਂ ਯਾਰ, 100 ਗੱਲ ਹੁੰਦੀ ਹੈ, ਕਾਹਤੇ ਦੱਸੀ ਤੈਨੂੰ?
ਨਹੀਂ, ਉਹ ਕਿਆ ਕਿਆ ਕਿਹਾ ਦਿੱਤਾ ਕਿਆ ਹੈ?
ਕੁਛ ਨਹੀਂ ਯਾਰ, ਕੁਛ ਨਹੀਂ, ਬਸ ਅਸੀਂ ਨਹੀਂ ਤੂੰ ਦੱਸਣਾ, ਤੂੰ ਸਵਾਦ ਲੈਣਾ, ਹੋਰ ਕੁਛ ਨਹੀਂ। ਤੂੰ ਕਿਰਪਾਨ ਹੁੰਦੀ ਹੈ ਸਾਡੀ।
ਕਿਰਪੈਨ।
ਮੈਂ ਉਹ ਕਹਿਣਾ ਹੁੰਦਾ ਕਦੇ ਕਦੇ ਹੁਣ ਤਾਂ ਮੈਨੂੰ ਪਤਾ ਨਹੀਂ ਯਾਰ, ਮੈਂ ਰਿਵਿਊ ਕਰਦਾ ਰਹਿੰਦਾ। ਅੱਛਾ, ਕਿਰਪਾਨ ਕਹਿਣੀ ਹੁੰਦੀ ਹੈ ਕਿ ਕੰਬਾਈਨ ਕਹਿਣੀ ਹੁੰਦੀ ਹੈ? ਛੋਟੇ ਹੁੰਦੇ ਕਹਿੰਦੇ ਨਹੀਂ ਤੇ ਹੁੰਦੇ ਹੈਨਾ।
ਆਂਦਾ ਆਪਣੇ ਪਿੰਡ ਦਾ ਇੱਕ ਬੰਦਾ ਵੀ ਤਾਂ ਜਾਂਦਾ, ਉਹਨਾਂ ਤੇ ਮਸ਼ੀਨ ਆਉਣੀ ਹੁੰਦੀ ਸੀ, ਆਏ ਉਹ ਐਂ ਕਿਆ ਕਰਦਾ, ਅੱਜ ਬਾਈ ਸਾਡੇ ਕੁਆਇਨ ਲੱਗਣੀ ਆ। ਜਿਹਨੂੰ ਪੁੱਛਣਾ ਕਿਆ ਏ ਬਾਈ, ਅੱਜ ਨਾ ਸਾਡੇ ਕੁਆਇਨ ਲੱਗਣੀ ਆ। ਨਾ ਤਾਂ ਕਿਰਪਾਨ ਕਹਿੰਦਾ ਤਾਂ ਨਾ ਮਸ਼ੀਨ ਕਹਿੰਦਾ, ਕੁਆਇਨ।
ਮੈਂ ਤਾਂ ਆਈ ਦਾ ਮੈਂ ਹੱਸਿਆ ਤਾਂ ਮੈਨੂੰ ਇਹ ਵਧੀਆ ਲੱਗਦਾ ਕਦੇ ਕਦੇ ਕਹਿਣਾ। ਊਂ ਤਾਂ ਚੱਲ ਰਿਵਿਊ ਕਰਦੇ ਰਹਿੰਦੇ, ਜੇ ਮੈਂ ਕਿਤੇ ਕਿਰਪਾਨ ਦੇ ਕਹਾਂ ਫਿਰ ਕਿਤੇ ਬੁਲਾ ਲੈਣਗੇ ਮੈਨੂੰ ਕੰਬਾਈਨ ਦਾ ਰਿਵਿਊ ਕਰਨ ਵਾਸਤੇ, ਕਿ ਨਹੀਂ?
ਹਾਂ ਹਾਂ,
ਇਹ ਗੱਲ ਆ ਵੈਸੇ।
ਕਿਰਪੈਨ।
ਕੁਆਇਨ ਤਾਂ ਨਹੀਂ ਕਿਹਾ
ਨਹੀਂ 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 ਨਹੀਂ, ਕੋਇਨ ਤਾਂ ਸੋਨੀ ਕਹੂਗਾ ਐਤਕੀ ਵੀ ਆਹ ਬਾਈ ਨਵੀਂ ਕੋਇਨ ਕਿਹਦੀ ਆ ਗਈ?
ਵੀ ਅੱਜ ਸਾਡੇ ਕੁਆਇਨ ਲੱਗਣੀ ਆ।
ਨਹੀਂ, ਆਪਣੀ ਆ ਯਾਰ, ਕਿਸੇ ਦੀ ਥੋੜੀ ਆ।
ਨਾ, ਜਿਹੜੀ ਨਵੀਂ ਕੋਇਨ ਉਹ ਕਿਹਦੀ ਆਊਗੀ ਅੱਜ?
ਉਹ ਆਪਣੀ ਨੂੰ ਆਪਾਂ ਇਹ ਬਾਈ ਦਾ ਇਹਦਾ ਡਿੰਪਾ, ਇਹਦਾ ਮਾਲਕ ਆ ਡਿੰਪਾ, ਨਵੀਂ ਦਾ ਮਾਲਕ ਉਹ ਆ ਡਿੰਪਾ।
ਫਿਰ ਮੈਂ ਚਾਚਾ ਪ੍ਰੋਗਰਾਮ ਕੈਨਸਲ ਕਰਿਆ ਉਹ ਨਵੀਂ ਕੋਇਨ ਦਾ। ਮੈਂ ਦੇਖ ਲੈ, ਮੈਂ ਅੱਜ ਚਾਚਾ ਜਾਣਾ ਤਾਂ ਫਿਰ ਉਧਰ ਵਾਸਤੇ ਅੱਜ ਥ੍ਰੈਸ਼ਰ ਲੈ ਕੇ ਜਾਣਾ ਨਾ, ਸ਼ਾਫਟ ਲੈ ਕੇ ਜਾਣੀ ਸੀ।
ਇਹਦੇ ਨਾਂ ਪਰ
ਫਿਰ ਮੈਂ ਰੋਕਿਆ ਪਹਿਲਾਂ ਤਾਂ ਫਾਸਟ ਡਰਾਈਵਰ ਓਏ ਇੱਧਰ।
ਹਾਂ ਨਾ ਠੀਕ ਆ, ਪਹਿਲਾਂ ਤੇਰੇ ਹੀ ਲੱਗਣਾ, ਤੂੰ ਹੀ ਆ ਤੇ ਵਾਸਤੇ
ਪਹਿਲਾਂ ਤਾਂ ਚੱਕਰ ਪੈਣਾ ਉਦਣ, ਅਸਲ 'ਚ ਸਹੀ ਚੱਕਰ ਪੈਣਾ ਉਦਣ, ਲਿਆਉਣ ਦਾ ਚੱਕਰ ਪੈਣਾ ਸਾਰਿਆਂ ਨੂੰ 2-2 4-4 10-10 ਕਿਲੋਮੀਟਰ ਦੇਣੀ ਆਪਾਂ ਨੇ, ਕਿਸੇ ਨੂੰ ਗੁੱਸੇ ਦੀ ਕਰਨਾ।
ਹਾਂ ਹੈਂ?
ਫੌਜੀਆਂ ਵਾਂਗ ਵੀ 5 ਕਿਲੋਮੀਟਰ ਚਲਾਉਣੀ ਆ ਤਾਂ
ਬਸ ਇੱਥੇ ਮੈਂ ਤੁਹਾਨੂੰ ਹੁਣ ਵੀ ਕਹਿਣਾ, ਵੀਡੀਓ ਤੇ ਜਰੀਏ ਕਹਿਣਾ, ਫਰੂਟਾਂ ਵਾਲੇ ਕੋਲ ਤੇ ਮੈਨੂੰ ਦੇ ਦਿਓ ਫਿਰ ਜਦ ਫਰੂਟਾਂ ਵਾਲੇ ਕੋਲ ਤੇ ਆਪਾਂ ਪਿੰਡ ਚ ਐਂਟਰ ਹੋਵਾਂਗੇ।
ਹੈ। ਫਰੂਟ ਵੀ ਲੈ ਕੇ ਆਉਣੇ ਆ?
ਹਾਂ, ਫਰੂਟ ਤਾਂ ਚਲਾ, ਫਰੂਟ ਤਾਂ
ਨਹੀਂ ਨਹੀਂ ਨਹੀਂ, ਉਹ ਉੱਥੇ ਦੇ ਜੀਟੀ ਰੋਡ ਤੋਂ ਫਿਰ ਮੈਨੂੰ ਫੜਾ ਦਿਓ ਕਮਾਇਨ।
ਅੱਛਾ ਚੱਲ ਕੋਈ ਨਾ, ਮੈਂ ਤਾਂ ਕਹਿੰਦਾ ਤੂੰ ਸਿਰੇ ਤੇ ਹੀ ਤੂੰ ਲਿਆਈ।
ਨਹੀਂ, ਸਿਰੇ ਤੇ ਨਹੀਂ ਮੈਂ ਕਹਿੰਦਾ, ਮੈਨੂੰ ਬਸ ਕਮਾਇਨ ਇੱਥੇ ਆ ਕੇ ਦੇ ਦਿਓ।
ਨਾ ਉਦੋਂ ਨੂੰ, ਨਾ ਉਦੋਂ ਨੂੰ ਜਦ ਲਿਆਉਣੀ ਆ ਇਹਨੇ ਹੋਣਾ, ਨਾ ਮੈਂ ਲਿਆਉਣੀ ਤਾਂ ਆਇਆ। ਮੈਂ ਤੈਨੂੰ ਸਿੱਧੀ ਗੱਲ ਕਹਿ ਦਿੰਦਾ
ਤਈ ਲਿਆਉਣੀ ਆ, ਤਈ ਲਿਆਉਣੀ।
ਮੈਂ ਤਾਂ ਹੀ, ਮੈਨੂੰ ਪਤਾ ਹੈ ਨਾ, ਮੈਂ ਤਾਂ ਹੀ ਕਹਿ ਰਿਹਾ, ਮੈਨੂੰ ਪਤਾ ਹੈ ਵੀ ਤੁਸੀਂ ਹੋਣਾ ਨਹੀਂ ਇੱਥੇ, ਮੈਂ ਤੇ ਭਾਗ ਸਿੰਘ ਹੋਂਗੇ।
ਵੀ ਮੈਂ ਤਾਂ ਹੀ ਲੈ ਕੇ ਆਉਣੀ ਸਿਰੇ ਤੇ। ਹਾਂ ਹਾਂ,
ਭਾਗ ਸਿੰਘ ਕਿ ਨਹੀਂ?
ਇਹਨੂੰ ਆਏ ਕਹਿੰਦੀ ਤਾਂ ਹੁਣ
ਜੱਸੇ ਬਾਈ ਮਗਰ ਮੈਂ ਜਿਕਣਾ ਸੀ ਹੁਸ਼ਿਆਰਪੁਰ ਤੇ ਆਵੇ ਆ ਕੇ ਤਾਂ ਮੇਤਰ ਟੂਲ ਟੂਲ 'ਤੇ ਬੈਠਾ ਜਾਂਦਾ ਹੈਗਾ।
ਉਹਨੇ ਕਹਿਣਾ ਤੁਸੀਂ ਲੜੀ ਜਾਂਦੇ ਲੜੀ ਜਾਂਦੇ, ਲੈ ਮੈਂ ਲੈ ਕੇ ਜਾਣਾ।
ਆ ਕਹੇ ਹੱਥ ਖੰਨੇ ਆ ਕੇ, ਖੰਨੇ ਆ ਕੇ ਚਲਾ ਇਹਨੂੰ ਫੜਾਤੀ ਦਰਾਹੇ ਦੇ ਗਾਹਾਂ ਤੇ ਇਹਨੂੰ ਫੜਾਤੀ।
ਉਹਨੇ ਕਹਿਣਾ
ਹੋਰ ਕਿਆ।
ਹਾਂ।
ਜੱਸਾ ਬਾਈ ਕਹਿੰਦਾ ਮੇਤਰ ਸੰਦ ਤੇ ਆ ਕੇ ਉਹਨੇ ਫੜ ਲਈ।
ਮੈਂ ਸਟicker ਕਟਵਾ ਲਿਆ ਜਿਹੇ ਜਿਹੇ ਸ਼ੀਲਡਾਂ ਪਰ ਲੱਗੇ ਮੈਂ।
ਅੱਛਾ
ਜੇ ਕਿਸੇ ਨੇ ਮੋਟਰਸਾਈਕਲ ਤੇ ਵੀ ਲਾਉਣਾ ਤੁਹਾਡੇ, ਉਹ ਵੀ ਲਾਉਣੇ ਆ। ਮੈਂ ਸੱਚ ਲਾਉਣੇ ਆ, ਗੱਲ ਇਹ ਮੁੱਕੀ ਵੀ ਲਾਉਣੇ ਆ ਤਾਂ ਫਿਰ
ਲਾਉਣਾ ਲਾਉਣਾ
ਲੱਗੇ ਵੇ ਮੇਰੇ ਤਾਂ ਲੱਗੇ ਵੀ ਹਾਂ,
ਲਾਉਣੇ। ਤੇਰੇ ਲੱਗਿਆ ਵਾ, ਤੇਰੇ ਵਾਲੇ ਪਰ ਗੜਬੜਾ ਜਿਹਾ ਲਾਉਣਾ ਇੱਕ ਆਪਾਂ ਨੇ, ਉਹ ਜਿਹੜਾ ਜਰਨੈਲ ਵਾਲੇ ਪਰ ਲਾਇਆ ਤਾਂ ਆਪਾਂ ਨੇ ਜਿਹੜਾ
ਗੜਬੜਾ ਲਾਈ ਚਾਹੇ ਜੋ ਮਰਜ਼ੀ ਲਾਈ, ਕੋਈ ਗੱਲ ਨੀ, ਆਪਾਂ ਕਿਹੜੇ ਗੁੱਸਾ ਕਰਦੇ ਆ।
ਚਾਹੇ ਚੱਕਰ ਲਾ ਦੇ
ਚੱਕਰ।
ਚਾਹੇ ਝਗੜਾ ਲਾ ਦੀ, ਕੋਈ ਚੱਕਰ ਨਹੀਂ।
ਇਹ ਛੋਟੇ ਵੀ ਕਟਵਾ ਲਿਆ ਮੈਂ। ਇੱਕ ਤਾਂ ਆਪਣਾ ਇਹ ਜੀਰੀ ਵਾਲੀ ਮਸ਼ੀਨ ਪਰ ਵੀ ਲਾਉਣਾ ਹਾਲੇ, ਜਿੱਥੇ ਗਲੋਟ ਜਿਹਾ ਲੱਗਿਆ ਇਹਦੇ, ਠੀਕ ਹੈ ਨਾ।
ਤੇ
ਉਹਦੇ ਬਾਅਦ ਕੰਬਾਈਨ ਦੀਆਂ ਦੋ ਸ਼ੀਲਡਾਂ ਪਰ ਲੱਗੂ।
ਇਹ ਬੈਂਫਰ ਵੀ ਲਾਉਣਾ
ਉਹ ਖੜੀ ਹੁੰਦੀ ਨਾ ਬਹੁਤ ਇਹ ਵੇੜ ਨਾ ਟੰਗਦੀ 1.5 ਕੁਆਂਟਲ ਇਹਦੇ ਮੂਰੇ।
ਕੋਣ ਕੁਆਂਟਲ ਦਾ ਲੱਗੂਗਾ ਇਹਦੇ ਦਾ, ਕੁਆਂਟਲ ਸਵਾ।
ਫਾਇਦਾ ਵੀ ਤਾਂ ਵਧੀਆ ਲੱਗੂ ਵੈਸੇ, ਗੱਲ ਕਰਦੇ ਆ।
ਇਹਦੀ ਜਿਹੜੀ ਛੱਤ ਬਣਨੀ ਹੈ, ਛੱਤ ਜਾਊਗੀ ਉਹ ਪਾਈਪ ਦੇ ਉੱਚੀ, ਕੱਪੜੇ ਦੀ ਛੱਤ ਲੱਗਣੀ ਇਹਨੂੰ, ਫਾਈਬਰ ਨਹੀਂ
ਹਾਂ ਅੱਛਾ।
ਫਾਈਬਰ ਨਹੀਂ ਲਾਉਣੀ ਹੈਗੀ ਨਾ।
ਲੱਗਣੀ ਹੈਗੀ। ਕੱਪੜੇ ਦੀ ਛੱਤ ਵੀ ਚੌੜੀ ਲੱਗਣੀ ਆ। ਆ ਤਾਂ ਉਰੇ ਤੱਕ ਦਾ ਪਾਈਪ ਹੈ ਜੀ, ਇੱਥੇ ਤੱਕ ਜਾਣੀ ਹੈ, ਫਰੇਮ ਤੋਂ ਬਾਹਰ ਤੱਕ।
ਇਹ ਟਰੇਆਂ ਵਿੱਚ ਆਵੇਂ ਇਹਦੀਆਂ, ਇਹ ਟਰੇਆਂ ਛੱਤ ਦੇ ਵਿੱਚ ਆਵੇਂ ਤਾਂ ਬੰਦੇ ਨੂੰ ਮਾੜੀ ਧੁੱਪ ਤਰਾਂ ਅੰਦਰ ਹੀ ਰਹੂਗੀ।
ਹਾਂ, ਟਰੇਆਂ ਵਿੱਚ ਆਉਣੀ ਹੈ, ਠੀਕ ਹੈ ਨਾ। ਜੇ ਮੈਨੂੰ ਕੋਈ ਸਮੱਸਿਆ ਨਹੀਂ, ਚਲਾਉਣੇ ਵਾਲੇ ਤਾਂ ਗੱਬੇ ਆ, ਚੱਕਰ ਤੈਨੂੰ ਧੁੱਪ ਦਾ ਪੈਣਾ।
ਹੂੰ
ਫਿਰ ਪਿਛਲੇ ਪਾਸੇ ਤੈਨੂੰ ਇਹੋ ਜਿਹੇ ਪੈਪ ਵੀ ਲੱਗਣਗੇ, ਤੈਨੂੰ ਫੜ ਕੇ ਵੀ ਰੱਖਣਾ ਪੈਪ ਨੂੰ।
ਹੂੰ
ਉਰੇ ਤਾਂ ਗਾਰਾ ਹੀ ਗਾਰਾ ਹੋ ਜਾਣਾ ਉੱਪਰ ਨੀਰੀ ਦੇ ਨਾਲ, ਕਿਉਂਕਿ ਜੇ ਕੱਦੂ ਚੱਲਣੀ ਉੱਪਰ ਤਾਂ ਗਾਰਾ ਹੀ ਗਾਰਾ ਹੋਣਾ। ਰੋਜ਼ ਵਾਸ਼ਿੰਗ ਹੋਣੀ ਹੈ, ਰੋਜ਼ ਧੋ ਧਵਾਈ ਹੋਣੀ ਹੈ।
ਉੱਪਰ ਗਿੱਲਾ ਹੋ ਜਾਂਦਾ ਗਾਰਾ।
ਕਿ ਉੱਪਰ ਪੈਰ ਵੀ ਤਿਸਲਦਾ ਹੈ, ਉੱਪਰ ਪੈਰ ਵੀ ਤਿਸਲਦਾ ਜੇ ਚੋੜ ਕਰੇ ਬੰਦਾ।
ਨਹੀਂ, ਪਨੀਰੀ ਤਾਂ ਉਹਨੂੰ ਗਾਰਾ ਹੁੰਦਾ ਨਹੀਂ, ਪਨੀਰੀ ਨੂੰ ਤਾਂ।
ਪਨੀਰੀ ਸੁੱਕੇ ਚ ਪੱਟ ਹੁੰਦੀ ਹੈ ਪਨੀਰੀ ਤਾਂ। ਪਰ ਆਏ ਆ ਵੀ ਕਈ ਵਾਰ ਜਿਵੇਂ ਖੇਤ 'ਚ ਕੋਈ ਹੋਰ ਬੰਦਾ ਹੁਣ ਲਿਬੜਿਆ ਤਿਬੜਿਆ ਆਉਂਦਾ, ਉਹ ਇੱਕ ਵਾਰ ਚੜ ਗਿਆ ਉੱਪਰ, ਉਹ ਫਿਰ ਗਾਰਾ ਹੋ ਜਾਂਦਾ ਉੱਪਰ।
ਹਾਂ, ਪਨੀਰ ਸੁੱਕੇ ਚ
ਐਂ ਤਾਂ ਆਪਾਂ ਬੋਰੀ ਵੀ ਰੱਖਿਆ ਕਰਾਂਗੇ ਉੱਪਰ।
ਨਹੀਂ, ਚਲੋ ਐ ਤਾਂ ਨਹੀਂ, ਮਾੜਾ ਜਿਹਾ ਕਹਿ ਕੇ ਰੱਖੇ ਬੰਦੇ ਨੂੰ, ਮਾੜਾ ਜਿਹਾ ਪੈਰ ਧੋ ਕੇ ਚੜ, ਮਾੜਾ ਜਿਹਾ ਚੜਦਾ
ਜੇ ਕਿਤੇ ਪਾਣੀ
ਬੋਰੀ ਪਾਣੀ ਵਿੱਚ
ਚੱਲ ਮਨਾ ਤਾਂ
ਜ਼ਿਆਦਾ ਹੋਇਆ ਅਗਲਾ ਫਿਰ ਵਿੱਚ ਡੁੱਬੂਗਾ।
ਡੁੱਬੂਆ।
ਨਹੀਂ ਡੁੱਬੂ ਉਹਦਾ ਹੈ, ਪੈਰ ਧੋ ਕੇ ਚੜਨਾ, ਉਂਝ ਥੋੜੀ ਵੀ ਉਹਨੇ ਰੱਖਾਂ ਖਮੇ ਚ।
ਚਲੋ
ਚਲੋ ਇੰਨਾ ਕੁ ਤਾਂ ਹੁਣ ਚੜਨੇ ਨਾਲ ਵੀ ਮਾੜੀ ਜਿਹੀ ਚਾਹੀਦੀ ਆ।
ਬਸ ਅੱਜ ਇਹਦਾ ਫਿਰ ਉਤਰ ਜਾਣਾ ਹਨਾ।
ਆਹ ਜੱਸਾ ਬਾਈ ਨਾ ਹੱਸਦਾ, ਕੋਈ ਗੱਲ ਕਹੂਗਾ ਇਹ, ਉਹਨੂੰ ਪੁੱਛ ਲੈ।
ਉਹਨੂੰ ਵੀ ਪੁੱਛ ਲੈ ਕੁਆਇਨ ਤਾਂ ਇਹ ਤਾਂ ਨਹੀਂ ਚਲਾਉਣੀ।
ਹਾਂ
ਸਰਹੰਦ ਤੇ ਆ ਕੇ ਉਹਨੇ ਫੜ ਲਈ ਤੀ, ਡੀਪਾ ਵੇਲਾ ਕਰਦਾ ਕਹਿੰਦਾ
ਇਹਨੂੰ ਉੱਥੇ ਤੇ ਰੋਟੀ ਖਵਾਈ ਢਾਬੇ ਤੇ, ਇਹ ਕਹਿੰਦਾ ਹੁਣ ਤੁਸੀਂ ਦੋ ਹੈ
ਹਾਂ, ਮੈਂ ਖੜਾਈ ਤੀ, ਮੈਂ ਖੜਾਈ ਤੀ, ਮੈਂ ਖੜਾਈ ਤੀ।
ਨਾ। ਜਦੋਂ ਅਸੀਂ ਨਵੇਂ ਸ਼ਹਿਰ ਤੇ ਆਏ ਤੇ
ਨਵੇਂ ਸ਼ਹਿਰ
ਉਹ ਨਹੀਂ ਨਹੀਂ, ਰੋਟੀ ਤੁਹਾਨੂੰ ਮੈਂ ਵੀ ਖਿਲਾਈ ਸੀ ਇੱਕ ਵਾਰ।
ਨਾ, ਹੁਸ਼ਿਆਰਪੁਰ ਤੇ, ਹੁਸ਼ਿਆਰਪੁਰ ਤੇ।
ਹਾਂ, ਮੈਂ ਹਰਿਆਣੇ ਚ ਖਿਲਾਈ ਸੀ ਰੋਟੀ,
ਇਹਨੇ ਹਰਿਆਣੇ ਚ ਖਲਾਈ ਸੀ।
ਉਹ ਹਾਂ ਹਾਂ ਹਾਂ, ਹਾਜ਼ਰੀ ਖਲਾਈ ਸੀ ਤਾਂ ਬਈ ਆਹ ਨਾ ਨਾ, ਉਹਦਾ ਨਹੀਂ ਕੋਈ ਬੜੀ ਬਹੂ ਦਾ ਨਾਮ ਨਹੀਂ ਕੋਈ ਲੈਂਦਾ।
ਹਾਜ਼ਰੀ ਖਿਲਾਈ ਸੀ ਸਵੇਰੇ ਸਵੇਰੇ ਵਾਲੀ।
ਖੜਦਾ ਬਾਈ, ਮਾਰਦਾ ਤੇਰੇ ਨਾਲ।
ਆ ਜਾਲ ਖੋਲੋ ਲੈ ਵੀ ਆਪਾਂ। ਲਓ ਜੀ, ਲੈ ਵੀਰੇ।
ਆਹ ਸਪੈਕ ਠੀਕ ਆ ਹਨਾ ਦੂਈ ਨਾਲੋਂ ਹਨਾ?
ਸਪੈਕ ਠੀਕ ਆ, ਹੁਣ ਕੋਈ ਮਾੜੀ ਮੋਟੀ ਤਾਂ ਘਾਸੇ ਕਰਦੀ ਹੁਣ।
ਆਹੀ ਪੈਕ ਹੋਣੀ ਇਹਦੇ ਨਾਲ ਦੀ ਨਵੇਂ ਥ੍ਰੈਸ਼ਰ ਚ ਆਪਣੇ ਚ। ਉੱਪਰ ਨੂੰ ਘੁਮਾ ਦੇ, ਦੂਏ ਲੋਟ ਖੜੀ ਕਰ ਦੇਣੀ ਸੀ ਚਾਹੇ।
ਕਿੰਨਾ ਟਾਈਮ ਲੱਗਾ ਵੀਰੇ? ਸ਼ੇਡ
ਹਾਂ, ਟਰੈਕਟਰ ਵੀ ਕੱਢ ਲਿਆਂਦਾ ਬਾਹਰ, ਸਿੱਧਾ ਲਾਈ ਇਹਨੂੰ।
ਆਹ ਠੀਕ ਨਹੀਂ ਹੈਗਾ, ਸਿੱਧਾ ਹੀ ਹੈ।
ਨਾ ਨਾ ਨਾ, ਆ ਹੈ ਤੇ ਚੱਲਣਾ ਸੱਚ, ਸਾਰੇ ਪਾਸੇ ਨੂੰ ਵਰਕ ਸਹੀ ਕਰਦਾ ਹੈ, ਜਿੱਧਰ ਨੂੰ ਮਰਜ਼ੀ ਡਾਇਰੈਕਸ਼ਨ ਹੋਵੇ ਇਹਦੀ, ਇਹਦਾ ਕੋਈ ਮੈਟਰ ਨਹੀਂ ਕਰਦਾ।
ਫੇਰ
ਜੱਚਦਾ ਨਹੀਂ ਨਾ
ਤੇ ਸਿੱਧੇ ਪੁੱਠੇ ਦਾ ਕਿਆ ਮਤਲਬ ਹੈ?
ਉਹ, ਜੱਚਦਾ ਨਹੀਂ ਬਾਈ, ਜੱਚਦਾ ਨਹੀਂ। ਹੋਰ ਆਉਣ ਦੇ ਇੱਧਰ ਨੂੰ, ਹੋਰ ਆਉਣ ਦੇ, ਕਮਾ ਕਮਾ ਕਮਾ, ਹੋਰ ਕਮਾ, ਹੋਰ ਥੋੜਾ ਪਰਾਂ ਰੱਖ, ਵਾਪਸ ਮੁੜ, ਬਾਸ ਇੱਥੇ ਕਰ ਦੇ ਇਹਨੂੰ।
ਫਿਰ ਹੁਣ ਕਿਆ ਬਣਿਆ?
ਜਗਤਜੀਤ ਜਗਤਜੀਤ, ਆ ਲਾ ਦੇ ਥੱਲੇ ਵਾਲੀ ਤਾਰ ਜੀ।
ਜੇ ਸਾਰਾ ਕੁਝ ਅਸੀਂ ਲਾਉਣਾ ਫਿਰ ਤੈਂ ਕਿਆ ਕਰਨ ਜਾਣਾ ਉੱਥੇ?
ਉਹ ਮੈਂ ਸਾਰਾ ਕੁਛ ਹੀ ਕਰਿਆ, ਤੁਸੀਂ ਆਹੀ ਲਾਇਆ ਇੰਨਾ ਕੁ।
ਹੈ ਲਾਇਆ ਤੇ ਇੱਕ ਮਾਰਨੇ ਤੋਂ ਰਹਿ ਗਿਆ, ਮੈਂ ਹੀ ਮਾਰਿਆ ਉਹਨਾਂ ਜਾ ਕੇ।
ਚੱਕ ਦੇ ਚੱਕ ਦੇ ਫੱਟੀ ਛੇਤੀ, ਲਾ ਦੇ ਲਾ ਦੇ ਲਾ ਦੇ। ਮੋਸਟ welcome, ਲੈ ਜਾ ਜੇ ਲੈ ਆਣਾ।
ਉਹ ਗੋਗੀ ਕਿੱਧਰ ਆ? ਗੋਗੀ ਨਹੀਂ ਨਿਕਲਿਆ।
ਫਿਰ ਉੱਥੇ ਜਾ ਕੇ ਮੈਨੂੰ ਫੋਨ ਕਰੀ ਜੀ,
ਹੁਣ ਕਦੇ ਕਰੂੰਗਾ ਮੈਂ?
ਕਿਤੇ ਬੋਗਿਆ ਚ ਮੰਗ, ਫਿਰ ਆਟੋ ਕੱਟ ਕੇ ਚੱਲੀ ਜਾਵੇ।
ਚਾਹੇ ਕੁਛ ਵੀ ਹੈ, ਕਰਕੇ ਤਾਂ ਆਊਂਗਾ ਹੀ।
ਆਟੋਮੈਟਿਕ ਕੱਟ ਕੇ ਚੰਗੀ ਤਰ੍ਹਾਂ ਕਰਦੀ ਤਾਰ ਨੂੰ, ਇੱਕ ਵਾਰ ਉੱਪਰ ਨੂੰ ਖਿੱਚ ਦਿਆ ਕਰ। ਹਾਂ ਚੱਲ ਹੁਣ ਚੜਾ ਦੇ ਚੂੜੀ ਫਟਾਫਟ ਦੀ। ਚੱਲ ਆ ਤਾਰ ਇੱਥੇ ਤੇ ਨਾ ਕੱਢ ਦੇ, ਇਹਦੇ ਵਿੱਚੋਂ ਨੱਟ ਜੇ ਚ ਫਸੀ ਵੀ ਆ ਥੱਲੜਲੇ ਪਾਸੇ, ਥੱਲੇ ਨੱਟ ਜੇ ਚ ਫਸੀ ਵੀ ਆ, ਅੰਦਰ ਕਰ ਦੇ ਬਸ। ਚੱਲ ਠੀਕ ਹੈ, ਆ ਜਾ ਥੱਲੇ, ਆ ਜਾ, ਆ ਜਾ ਥੱਲੇ, ਫਿਰ ਸੱਟ ਪੇਟ ਭੱਜਣ ਤੇ ਆ ਜਾ ਥੱਲੇ, ਛੇਤੀ ਆ ਜਾ।
ਉੱਪਰੇ ਰਹਿਣ।
ਚੱਲਿਆ ਮੈਂ, ਚੱਲਿਆ ਬਸ, ਮੈਂ ਛੇਤੀ ਉਤਰ ਜਾ ਥੱਲੇ, ਚੱਲਿਆ ਮੈਂ। ਇਹ ਕੰਬਾਈਨ ਆ ਸੋਨੀ ਮਾਨ ਵਾਲੀ ਹੈ ਬਾਈ, ਸੋਨੀ ਕੰਬਾਈਨ ਵਾਲੀ ਮਸ਼ੀਨ ਖਾ ਗਈ ਪੱਟਾ।
ਹਾਂ,
ਹੁਣ ਇਹਨੂੰ ਪੁੱਛ ਕਾਤੇ ਖਾ ਗਈ ਇਹ।
ਸੋਨੀ ਖਾ ਗਿਆ ਪੱਟਾ।
ਸੋਨੀ ਮਾਨ, ਆਹ ਪੱਟਾ ਕਾਤੇ ਖਾ ਗਈ ਇਹ? ਸਕੂਟਰ ਤਾਂ ਦੋਵਾਂ ਦੇ ਇਕੱਠੇ ਬਣਾਏ ਤੇ ਆਪਾਂ ਨੇ। ਮਾ ਸਕੂਟਰ ਤਾਂ ਦੋਵਾਂ ਦੇ ਇਕੱਠੇ ਬਣਾਏ ਤੇ ਆਪਾਂ ਨੇ ਇੱਕੋ ਸਾਲ ਦੇ। ਜਦ ਤੱਕ ਕਹਿੰਦਾ ਸਕੂਟਰ ਵੀ ਨਵੇਂ ਬਣਾਉਣੇ ਆ, ਫਿਰ ਕਹਿੰਦਾ ਪੱਟਾ ਖਰਾਬ ਹੁੰਦਾ, ਦੇਖ ਲਈ ਹੈ।
ਚੱਕ ਬਈ, ਜਮਾਂ ਹੀ ਨਟ ਵੀ ਘਸਾ ਦਿੱਤੇ ਗ੍ਰਾਈਂਡਰ ਨਾਲੇ ਰਗੜ ਤੇ ਫਿਰ। ਠੀਕ ਹੈ ਨਾ? ਹੁਣ ਇਹਨੂੰ ਪਤਾ ਹੈਗਾ ਆਪਣੇ ਕੋਲ ਲਿਆਉਣਾ ਪੈਣਾ।
ਪਟਾ ਆਊਗਾ ਹੁਣ, ਗੋਗੀ ਨੂੰ ਕਰਦਾ ਫੋਨ।
ਅੱਛਾ, ਪਟਾ ਆਊਗਾ,
ਲਿਖ ਲਓ ਯਾਰ, ਜਿਹੜਾ ਸਮਾਨ
ਠੀਕ ਹੈ।
ਮੌਕੇ ਪਰ ਨਹੀਂ ਪਤਾ ਬਾਈ ਕਹਿੰਦਾ ਸਮਾਨ ਲਿਖਾਓ ਵੀ ਉਸ ਟਾਈਮ ਯਾਦ ਨਹੀਂ ਰਹਿੰਦਾ।
ਉਹਦਾ ਕਿਰਪੈਨ ਦਾ ਦੂਈ ਦਾ ਠੀਕ ਲੱਗਿਆ ਨਾ। ਚੱਲ ਕੋਈ ਨਹੀਂ, ਨਵਾਂ ਲੱਗ ਜਾਣਾ।
ਇਹ ਉੱਪਰ ਜਾ ਕੇ ਉੱਠਿਆ ਵਾ ਉਹਦੇ ਤੇ।
ਹੂੰ ਹੂੰ ਉਹ ਬਾਈ, ਚਲਾਈ ਚਲਾਈ ਦਾ ਬਹੁਤ ਫਰਕ ਹੁੰਦਾ ਹੈ, ਚਲਾਈ ਚਲਾਈ ਦਾ ਫਰਕ ਹੁੰਦਾ, ਮੰਨ ਲਓ ਤੁਸੀਂ, ਮੰਨ ਲਓ ਚਲਾਈ 'ਚ ਫਰਕ ਹੁੰਦਾ ਬਾਈ। ਅਸੀਂ ਸਾਡਾ ਉਹ ਦੇਖ ਲੈ, ਪੱਟਾ ਖਾਧਾ ਹੀ ਨਹੀਂ। ਆ ਦੇ, ਜੇ ਮੈਂ ਦਿਖਾ ਵੀ ਦਿੰਦਾ, ਦੇ ਨਵਾਂ ਪਿਆ ਜਮਾਂ ਹੀ। ਭਾਗ ਸਿਓ ਮਾਂ, ਪੱਟਾ ਖਾਧਾ ਹੀ ਨਹੀਂ, ਦੇਖ ਲੈ ਹਨਾ। ਚਲਾਈ ਦਾ ਤਾਂ ਅੰਤਰ ਹੁੰਦਾ ਬਾਈ ਫਿਰ।
ਕਿਹੜਾ ਪਤਾ?
ਦੂਆ ਜਿਹੜਾ ਇਹਦੇ ਵਾਲਾ, ਹਾਂ, ਸਕੂਟਰ ਦੇ ਉੱਪਰ ਵਾਲਾ ਫੀਡਰ ਵਾਲਾ ਪੱਟਾ।
ਤੈਨੂੰ। ਹਾਂ, ਰੱਖਦੇ ਆ
ਬਾਂਹ ਪਰੇ ਕਰ ਲਾ।
ਅੱਛਾ, ਦੋਏ ਭਾਈ
ਸਲਾਹ ਨਾਲ।
ਰੱਖ ਕੇ ਚੱਲਦਾ ਬਾਈ, ਕੱਢ ਲਾ ਧਰਤੀ ਪਰ ਰੱਖ ਕੇ ਚੱਲਦਾ ਵਾ
ਹੈ। ਹਾਂ, ਦੂਈ ਤਾਂ ਉੱਪਰੇ ਚੱਲੇ ਜਿਵੇਂ, ਉਹਨੂੰ ਤਾਂ ਮੁੱਛਲ ਵੱਡੀ ਹੋਣੀ।
ਪਤਾ ਯਾਰ।
ਪੱਟਾ ਵੀ ਕੁਆਲਿਟੀ ਚ ਲਊ ਆ ਗਿਆ ਨਾ ਤੁਹਾਨੂੰ। ਕਿਵੇਂ ਆ ਪੁਸ਼ਪਾ ਇਹਨਾਂ ਦੇ ਲੱਗਣੇ ਆ
ਬੂਹੇ ਦਾ ਇਹਦੇ ਲੱਗੂਗਾ ਡਰਮ ਦੇ ਦੂਜੇ ਸਰ ਜੀ
ਦੂਏ ਤੇ? ਸਾਰ ਲਈ ਦਾ ਹੁੰਦਾ, ਵੱਧ ਤੇ ਵੱਧ ਸਾਰ ਹੋਊ ਹਨਾ।
ਸਰ ਤਾਂ ਰਿਹਾ ਤਾਂ ਹੀ ਮੁੱਛਲ ਵੱਢ ਗਏ, ਜੇ ਸਾਰਦੇ ਹੁੰਦੇ ਫਿਰ ਮੁੱਛਲ ਵੀ ਤੇ ਵੱਢਦੇ
ਫਿਰ ਤਾਂ ਪਹਿਲਾਂ ਹੀ ਗਿਣ ਜਾਣੀ ਸੀ, ਫਿਰ ਤਾਂ ਪਹਿਲਾਂ ਹੀ ਪੜਾਕੇ ਪੈ ਜਾਣੇ ਤੇ ਹਨਾ।
ਹੈ। ਹਾਂ, ਜੇ ਆਪਾਂ ਕਹਿ ਦਿੰਦੇ ਨਾ ਸਰ ਜੂਗਾ, ਚੱਲ ਜੂਗਾ, ਫੇਰ ਨਹੀਂ ਵਢਾਈ ਕਰਦੀਆਂ ਚੀਜ਼ਾਂ ਘੱਟ।
ਹਾਂ, ਮਿਣ ਪਟਾ ਚ ਪਟਾ ਮੰਗਾ ਫਿਰ ਉਹਦਾ ਵੀ।
4.5 ਲੱਗਿਆ ਉੱਪਰ ਪਟਾ ਇਹ।
ਮੈਂ 4.5 ਹੀ ਮੰਗਾ ਉਹਦੇ ਜੋਗਾ ਵੀ। 54 ਇੰਚੀ ਹੈ
ਜਿੰਨਾ ਬੜਾ ਲਾਈ ਜਾਊਗਾ ਨਾ, ਉਨਾ ਐਨ ਗਾਹਾਂ ਜਾਈ ਜਾਣਾ ਨਾ, ਖਾਈ ਜਾਣਾ।
ਅਨਾ ਨੂੰ 4.5 ਆ, ਦੇਖ ਲੱਗਿਆ ਵਾ, ਇਹ ਕਿਹੜਾ ਵੱਢ ਹੋਇਆ।
ਮੈਂ ਕਹਿੰਦਾ ਚਾਰ ਇਹਨਾਂ ਲਾ ਦਈਏ।
4.5 ਠੀਕ ਹੈ ਇਹਦੇ ਜਿੰਨੀ। ਜਦ ਫਿਰ 4.5 ਤੱਕ ਕੱਲਾ ਵਰਕਿੰਗ ਆ, ਉਹ ਦੂਆ ਵਿੱਚ ਵੀ ਜਾਣਾ ਪੱਤੀ 'ਚ। ਅੱਧਾ ਇੰਚ ਤਾਂ ਪੱਤੀ 'ਚ ਵੀ ਵੜ ਜਾਣਾ। 5 ਇੰਚੀ ਚੌੜਾ ਹੋਊਗਾ, ਦੇਖੀ ਇਹ
ਸਿਰੇ ਤੋਂ ਸਿਰੇ ਤੱਕ ਹੀ ਮਿਲਣੇ ਆ। 25 ਕਿਲੋ ਫੇਰ ਤਾਂ ਥੋੜਾ।
5 ਹੋਊਗਾ ਫਿਰ ਇਹ ਹਨਾ।
ਜਿਹੜਾ ਪੱਤੀ ਚ ਕਸਾ ਉਹਦੇ ਹਿਸਾਬ ਨਾਲ ਮਿਲਣਾ।
ਹਾਂ, ਨਟਾ ਤੋਂ ਲਾ ਲਾ, ਉੱਪਰਲੇ ਨਟ ਤੋਂ 5 ਇੰਚੀ ਹੋਊਗਾ ਸਮਝ ਇਹ।
ਮੈਂ ਕਾਪੀ ਤੇ ਰੱਖ ਲਓ, ਵਧੀਆ ਸਮਾਨ ਆ।
5।
6 ਪਰ ਬੰਦੀ ਸੂਈ।
ਜਿਹੜਾ ਬਾਈ ਤੇ ਮੰਗਾਉਣਾ ਸੀ ਮੌਕੇ ਪਰ ਬਾਈ ਨੇ ਯਾਦ ਕਰਾਇਆ ਸਮਾਨ ਲਿਖਾਓ, ਉਸ ਟਾਈਮ ਯਾਦ ਨਹੀਂ ਆਉਂਦਾ ਕਿਆ ਕਿਆ ਮੰਗਾਉਣਾ।
6 ਇੰਚੀ ਹੈ।
ਪੰਜ ਪੰਜ ਲਾ ਦੋ ਯਾਰ, ਛੇ ਛੇ ਲਾਉਣੇ ਆ।
5 ਲਾ ਇਹਦੇ ਤਾਂ ਠੀਕ ਹੈ ਹਨਾ। ਇਹ ਤਾਂ ਨਟ ਜਮਾ ਹੀ ਉਹ ਟੋਪੀ ਨਹੀਂ ਤੀ ਹੈ, ਉੱਪਰ ਨਾ ਪਲਾਸ ਪੈਂਦਾ ਤਾਂ।
ਮੇਰੇ ਸੱਟ ਗਏ ਤੂੰ ਵੀ ਸਾਰੇ ਪੱਲੇ ਧਵਾ
ਸਾਲਾ ਵੀ ਕੰਮ ਬਹੁਤ ਗੰਦਾ ਯਾਰ ਨਾ ਸਾਨੂੰ ਕਿਆ ਯਾਰ, ਆ ਵੀ ਕੰਮ ਮਹਾ ਬਹੁਤ ਗੰਦਾ ਹੈ।
ਹੈਂ। ਕਰਨਾ ਤਾਂ ਪੈਣਾ ਹੀ ਵੀਰੇ ਫਿਰ ਇਹ ਤਾਂ ਹੁਣ, ਇਹ ਤਾਂ ਕਰਨਾ ਪੈਣਾ ਫਿਰ।
ਹੂੰ
ਇਹ ਤਾਂ ਮੈਂ ਆਪਣੇ ਹੱਥੀਂ ਆਪੇ ਕਰਦਾ ਜਦੋਂ ਕਰਦਾ ਹੁੰਦਾ। ਮੈਂ ਖੋਲਣਾ ਵੀ ਮੈਂ ਹੀ ਆ, ਫਿੱਟ ਵੀ ਮੈਂ ਹੀ ਕਰਨੇ ਆ, ਧੋਣੇ ਵੀ ਮੈਂ ਹੀ ਆ।
ਨਹੀਂ ਯਾਰ, ਇਹੋ ਜਿਹੇ ਸਾਲੇ ਕੰਮ ਸੋਹਣੇ ਥੋੜੀ ਲੱਗਦੇ ਯਾਰ। ਹੂੰ
ਫਿਰ ਮੈਂ ਆਪਣੇ ਕੰਮ ਆਪਣੇ ਹਿਸਾਬ ਨਾਲ ਕਰਦਾ ਹੁੰਦਾ ਫਿਰ ਮੈਂ।
ਨਹੀਂ, ਇਹਨੂੰ ਨਾ ਹੀ ਖੋਲੇ ਯਾਰ, ਉਹੀ ਤੁਸੀਂ ਤਾਂ ਖੋਲ ਦਿੰਦੇ ਯਾਰ।
ਹਾਂ, ਤਾਂ ਕੁਛ ਨਹੀਂ ਕਹਿੰਦਾ, ਇਹ ਨਾ ਖੋਲੇ ਬਸ, ਕਹਿੰਦੇ ਤਾਂ ਕੁਛ ਨਹੀਂ ਹੈਗੇ।
ਹੂੰ
ਥੋੜਾ ਜੀਰ ਵੜਤੇ ਨਾ ਚ ਮੁੱਛਲ ਇੱਕ ਪੁਲੀ ਦੇ ਬੁਸ਼ ਲੱਗਣੇ ਆ ਬਸ,
ਹੂੰ ਬਸ
ਬਾਕੀ ਨਹੀਂ।
ਚੱਲ ਵਧੀਆ ਰਹੇ ਫਿਰ ਵੀ।
ਬਹੁਤ ਵਧੀਆ।
ਕੱਲ ਨੂੰ ਫਿਰ ਮੈਂ ਥ੍ਰੈਸ਼ਰ ਕਰਾ ਲਿਆਉਣੇ ਆ, ਠੀਕ ਹੈ? ਮੈਂ ਸਵੇਰੇ ਸ਼ਾਫਟ ਲੈ ਕੇ ਲੰਘ ਜਾਣਾ।
ਪ੍ਰੈਸ਼ਰ ਕਰਾ ਕੇ ਲੈ, ਮਸ਼ੀਨਾਂ ਦਾ ਰੈਡੀ ਆ, ਦੇਖ ਲੈ ਉਧਰ ਦਿਖਾ ਦੇ। ਵੀ ਸਿਰਫ ਬਾਕੀ ਸਟਾਰ ਸਟੂ ਬਾਕੀ ਸਾਰੇ ਹੋ ਗਏ, ਗਰੀਸ ਪੱਲਾ ਹੋ ਗਿਆ। ਇਹ ਪ੍ਰੈਸ਼ਰ ਪਏ ਆ ਬਸ।
ਬਸ ਠੀਕ ਹੈ।
ਕਹਿ ਦੇ ਉਹਨੂੰ
ਨਾ ਵਧੀਆ ਵਧੀਆ, ਉਹਨੇ ਪੂਰਾ ਐਨ ਟਿੱਚ ਕੰਮ ਲਿਆਉਂਗਾ ਕਰਾ ਕੇ ਯਾਰ, ਚਿੰਤਾ ਨਾ ਕਰ।
ਹਾਂ, ਇੱਕਦਮ ਓਕੇ।
ਤੂੰ ਤਾਂ ਦੇਖਾਂ ਭਾਗ ਵੀ ਕੀ ਕਰਦਾ। ਉਹ ਤੁਹਾਡਾ ਪਾਣਾ। ਹਾਂ,
ਹੋਰ ਕੱਢ ਦੇਣੇ ਇਹੋ ਜਿਹੇ ਕੰਮ।
ਤੋੜ ਕੇ ਰਕਾਨੇ ਸਾਡੇ ਨਾਲ ਯਾਰੀਆਂ, ਤੂੰ ਤਾਂ ਬੋਲਣੋਂ ਵੀ ਗਈ।
ਹੂੰ।
ਹੂੰ
ਆ ਗੂਲਾ ਗਾਲਾ ਲੱਗਣੇ ਤੇ ਹਟਾ ਦੇਣਾ ਇੱਧਰ ਹੀ।
ਹੂੰ
ਇਹਦੇ ਗੁਟਕੇ ਵੱਡੇ ਪਏ ਆ ਨਾ, ਘੁਮਾ ਕੇ ਦੂਏ ਪਾਸੇ ਨੂੰ ਪਾ ਦੇਣੇ।
ਅੱਛਾ, ਨਹੀਂ ਜਿਹੜਾ ਗੱਬੇ ਵਾਲਾ ਹੁੰਦਾ ਉਹਨੂੰ ਇੱਧਰ ਪਾ ਦੇ, ਜਿਹੜਾ ਸਾਈਡ ਵਾਲਾ ਜਿੱਥੇ ਗੁਲਾ ਲਿਪਟਦਾ ਉਹਨੂੰ ਇੱਧਰ ਪਾ ਦੇ, ਜੇ ਵੱਢ ਹੋ ਗਿਆ ਉਹ ਹੈ ਉਹਨੂੰ ਗੱਬੇ ਕਰਦੇ, ਗੱਬੇ ਕਿਹੜੇ ਗੁਲਾ ਲਿਪਟਦਾ ਕਦੇ।
ਇਹਦੇ। ਹੂੰ, ਉਹੀ ਕਰੂੰਗਾ। ਉਹੀ ਕਰੂੰਗਾ।
ਭੱਜਣੀ ਐ ਆ ਵੀ ਫਿਰ ਜ਼ਿਆਦਾ ਭੱਜਣ ਨਾ ਲੱਗ ਜਾਵੇ ਇੱਧਰ ਉੱਧਰ ਨੂੰ ਕਿਤੇ ਗੁਟਕਾ ਵੀ ਜਿਹੜਾ ਬਾਡਾ ਬਣਿਆ ਵਾ ਹੁੰਦਾ ਬਾਡੇ ਕਿਤੇ ਪੱਤੀ ਪੰਨੂ ਨਾ ਚੜ ਜਾ ਕਰੇ
ਕਿਹੜਾ? ਨਾ ਨਾ, ਐ ਕਿਵੇਂ ਚੱਲੂਗਾ? ਉਹ ਮਾੜੀ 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 ਕਿਨਾਰੀ ਜਿਹੀ ਵੱਢੀ ਵੀ ਹੁੰਦੀ ਹੈ।
ਕਿਤੇ ਸਟਾਪ ਆ ਕੇ ਇੱਧਰ ਨੂੰ ਹੋ ਜਾ, ਘੁਮਾ ਕੇ ਪਾ ਦੀ ਸਾਨੂੰ।
ਮੈਂ ਘੁਮਾ ਕੇ ਹੀ ਪਾਉਂਗਾ ਹੁਣ ਸਾਰੇ, ਦੂਏ ਕਾਹਨੂੰ ਸੈਟ ਜਾਣਾ, ਸੈਟਿੰਗ ਹੋਈ ਵੀ ਹੈ।
ਆ ਹਲੇ ਸ਼ੁਰੂ ਕਰੇ ਮੂਰੇ ਹੁਣ।
ਹੂੰ।
ਅੱਛਾ,
ਤੂੰ ਕਿੱਧਰ ਅੱਜ?
ਮੈਂ ਤਾਂ ਤੈਨੂੰ ਪਤਾ ਆਲਰਾਊਂਡਰ ਕੰਮ ਹੈ।
ਹੂੰ। ਵੀਡੀਓ ਬਣਦੀ ਆ।
ਹੂੰ ਹੂੰ ਮੈਂ ਚੱਲਿਆ।
ਆਲ ਰਾਊਂਡਰ ਕੰਮ ਆ।